ਕਿਸਾਨ ਨਰਸਰੀ ਪਿੰਡ ਢੈਪਈ, ਜ਼ਿਲ੍ਹਾ ਮਾਨਸਾ ਦੇ ਵਿੱਚ ਬਹੁਤ ਹੀ ਪੁਰਾਣੀ ਨਰਸਰੀ ਹੈ, ਕਿਸਾਨ ਨਰਸਰੀ ਬੀਜ ਸਟੋਰ। ਇੱਥੇ ਹਰ ਤਰ੍ਹਾਂ ਦੀ ਪਨੀਰੀ ਜਿਹੜੀ ਹਾਜ਼ਰ ਹੈਗੀ ਆ। ਕਾਫੀ ਵੱਡੇ ਰਕਬੇ ਦੇ ਵਿੱਚ ਪੱਕੀ ਪਟਾਈ ਵਾਲੇ ਗੰਢੇ ਅਤੇ ਗੋਭੀ ਦੀ ਪਨੀਰੀ, ਬੰਦ ਗੋਭੀ ਅਤੇ ਫੁੱਲ ਗੋਭੀ ਦੀ ਪਨੀਰੀ ਅਤੇ ਟਮਾਟਰਾਂ ਦੀ ਪਨੀਰੀ, ਹੋਰ ਹਰ ਤਰ੍ਹਾਂ ਦੀ ਪਨੀਰੀ ਮਿਲਦੀ ਹੈਗੀ ਆ ਅਤੇ ਕੌੜੀ ਮਿਰਚ ਦੀ ਵੀ ਪਨੀਰੀ ਹੈਗੀ ਆ ਅਤੇ ਅਚਾਰੀ ਮਿਰਚ ਦੀ ਵੀ ਪਨੀਰੀ ਹੈਗੀ ਆ। ਹਰ ਤਰ੍ਹਾਂ ਦਾ ਸੀਡ ਹੈਗਾ ਅਤੇ ਜਿਹੜੇ ਵੀ ਕਿਸਾਨ ਭਰਾਵਾਂ ਨੇ ਕਿਸਾਨ ਨਰਸਰੀ ਪਿੰਡ ਢੈਪਈ ਤੋਂ ਪਨੀਰੀ ਜਾਂ ਕਿਸੇ ਵੀ ਤਰ੍ਹਾਂ ਦਾ ਬੀਜ ਖਰੀਦਣਾ ਹੋਵੇ ਜਾਂ ਕੋਈ ਵੀ ਮਲਚਿੰਗ ਸ਼ੀਟ ਦਾ ਲਿਫਾਫਾ ਖਰੀਦਣਾ ਹੋਵੇ, ਤਾਂ ਇਸ ਨਰਸਰੀ ਦੇ ਵਿੱਚ ਸੰਪਰਕ ਦਿੱਤੇ ਨੰਬਰ ਦੇ ਉੱਪਰ ਸੰਪਰਕ ਕਰਕੇ ਤੁਸੀਂ ਜਿਹੜੀ ਲੈ ਸਕਦੇ ਹੋ, ਕਿਉਂਕਿ ਬਹੁਤ ਹੀ ਉੱਚ ਕੁਆਲਿਟੀ ਦੀ ਜਿਹੜੀ ਪਨੀਰੀ ਬਾਈ ਖੁਦ ਆਪਦੇ ਖੇਤ ਦੇ ਵਿੱਚ ਤਿਆਰ ਕਰਦੇ ਆ। ਧੰਨਵਾਦ।